ਲਿਆ ਕਾਕੇ, ਸਾਡੀ ਤਾਂ ਐਂਟਰੀ ਉਦੋਂ ਲਿਓ ਜੀ ਜਦੋਂ ਮਸਾਲਾ ਪਾ ਕੇ ਲਾਉਂਦੇ ਹੋਏ।
ਓਕੇ, ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ। ਮਸਾਲਾ ਵੀ ਆ ਗਿਆ ਉਧਰ, ਮਸਾਲਾ ਮੈਨ ਵੀ ਆ ਗਿਆ ਬਈ। ਉਹ ਸਾਡਾ ਪੱਕਾ ਹੀ ਆ ਕਾਕਾ, ਉਹ ਹੈੱਡ ਹੈਗਾ ਮਸਾਲੇ ਦਾ ਉਹ, ਠੀਕ ਆ ਕਿ ਨਹੀਂ? ਤੇ ਤੁਸੀਂ ਦੇਖਿਆ ਹੋਣਾ ਸਾਰੀਆਂ ਨੇ ਵੀਡੀਓ ਦੇ ਵਿੱਚ, ਇਹੀ ਮਸਾਲਾ ਇਹਦੇ ਕੋਲ ਹੀ ਹੁੰਦਾਗਾ, ਚਾਰਜ ਇਹਦੇ ਕੋਲੇ ਆ। ਇਹ ਕਿਸੇ ਨੂੰ ਹੋਰ ਹੱਥ ਵੀ ਨਹੀਂ ਲਾਉਣ ਦਿੰਦਾ ਮਸਾਲੇ ਨੂੰ। ਤੇ ਤੇ ਇੱਧਰ ਸਾਡਾ ਫੌਜੀ ਆ ਮੁੰਡਾ ਇਹ, ਤੇ ਇਹਦੇ ਕੋਲੇ ਹੈਗਾ ਇੱਟਾਂ ਦਾ ਮਹਿਕਮਾ, ਇਹ ਇੱਟਾਂ ਨੂੰ ਹੱਥ ਨਹੀਂ ਲਾਉਣ ਦਿੰਦਾ ਕਿਸੇ ਨੂੰ। ਤੇ ਸਾਡੇ ਮਿਸਤਰੀ ਊਂ ਨਹੀਂ ਕਿਸੇ ਸੂਤ ਨੂੰ ਹੱਥ ਨਹੀਂ ਲਾਉਣ ਦਿੰਦੇ ਹੈਗੇ, ਸਾਰੇ ਆਪਦੇ ਕੰਮ ਦੇ ਪੱਕੇ ਮਾਹਰ ਨੇਗੇ,
ਐਕਸਪੀਰੀਅੰਸ ਆ ਫੁੱਲ
ਐਕਸਪੀ ਫੁੱਲ ਐਕਸਪੀਰੀਅੰਸ ਵਾਲੇ ਨੇਗੇ। ਤੇ ਹਜੇ ਤਾਂ ਆਪਣੀ ਨਿਉ ਹੀ ਭਰੀ ਜਾ ਰਹੀ ਆ ਲਾਲ ਇੱਟ ਦੇ ਵਿੱਚ, ਤੇ ਇਦੋਂ ਬਾਅਦ ਲੱਗਣਾ ਜੀ ਆਪਣਾ
ਪਲੰਥ ਦੀ।
ਪਲੰਥ ਬੀਮ ਹੈ ਨਾ।
ਹਾਂਜੀ
ਹੁਣ ਆਪਣੀ ਪਲੰਥ ਬੀਮ ਤੇ ਚਲੀ ਗਈ ਆ ਹਨਾ, ਤੇ ਇਦੋਂ ਬਾਅਦ ਲੱਗ ਜਾਣਾ ਪਲੰਥ ਬੀਮ।
ਹਾਂਜੀ।
ਪਲੰਥ ਬੀਮ ਦੇ ਉੱਪਰ ਫਿਰ ਆਪਣੇ ਹੋਣੇ ਨੇ ਬਲੌਗ, ਬਲੌਕ ਸ਼ੁਰੂ। ਤੇ ਫਿਰ ਤੁਹਾਨੂੰ ਹਰ ਰੋਜ਼ ਅਸੀਂ ਵੀਡੀਓ ਪਾਇਆ ਕਰਾਂਗੇ, ਭੇਜਿਆ ਕਰਾਂਗੇ ਵੀ ਇੱਕ ਦਿਨ ਦੇ ਵਿੱਚ ਕਿੰਨੇ ਬਲੌਕਸ ਲੱਗਦੇ ਨੇਗੇ। ਤੇ ਕਿਉਂਕਿ ਉਹਦੇ ਵਿੱਚ ਥੋੜੀ ਚਿਣਾਈ ਫਾਸਟ ਹੁੰਦੀ ਹੈਗੀ, ਟਾਈਮ ਘੱਟ।